ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਵੇਰ ਦਾ 8 ਵਜੇ ਦਾ। ਕੰਮਾਂ ਦੀ ਰੂਟੀਨ ਬਿਜ਼ੀ ਸ਼ੁਰੂ ਨੇ, ਕੰਮ ਚੱਲੀ ਜਾ ਰਹੇ ਨੇ। ਤੇ ਮੈਂ ਆਈ ਸੀ ਇੱਧਰ ਚਾਵਲ ਕੱਢਣ, ਮੈਂ ਕਿਹਾ ਚਾਵਲ ਕੱਢ ਕੇ ਰੱਖ ਲਾਂ, ਫਿਰ ਉੱਧਰ ਜਦੋਂ ਯੂਜ਼ ਕਰਨੇ ਹੁੰਦੇ ਨੇ ਯਾਦ ਨਹੀਂ ਰਹਿੰਦਾ, ਫਿਰ ਇੱਕਦਮ ਇੱਧਰ ਭੱਜਣਾ ਪਊਗਾ। ਇਹ ਕੰਟੇਨਰ ਵੱਡਾ ਮੈਂ ਚਾਵਲ ਵਾਲਾ ਇੱਧਰ ਰੱਖਿਆ ਹੋਇਆ ਕਿ ਚਾਵਲ ਕੱਢ ਕੇ ਲੈ ਕੇ ਆਉਂਦੀ ਹਾਂ, ਨਾਲੇ ਵੀਡੀਓ ਸ਼ੁਰੂ ਕਰ ਲਾਂ। ਅੱਜ ਮੈਨੂੰ ਵੀਡੀਓ ਸ਼ੁਰੂ ਕਰਨ ਦਾ ਆਲਸ ਆਈ ਜਾਂਦਾ ਸੀਗਾ, ਐਂ ਸੋਚਦੀ ਸੀ ਕਰਾਂ ਨਾ ਕਰਾਂ, ਕਿ ਸ਼ਾਮ ਨੂੰ ਸ਼ੁਰੂ ਕਰ ਲਾਂ, ਦੁਪਹਿਰ ਨੂੰ ਸ਼ੁਰੂ ਕਰ ਲਾਂ, ਹਨਾ। ਫਿਰ ਮੈਂ ਕਿਹਾ ਕਰਨੀ ਕਰਨੀ ਕਿਉਂ ਨਾ ਗਗਨਦੀਪ ਹੁਣੇ ਕਰ ਲਿਓ ਵੀਡੀਓ ਸ਼ੁਰੂ। ਤੇ ਇਸ ਕਰਕੇ ਮੈਂ ਕਿਹਾ ਚਲੋ ਸ਼ੁਰੂ ਕਰ ਹੀ ਲੈਂਦੀ। ਸੱਚੀ ਕਦੇ ਕਦੇ ਨਾ ਆਲਸ ਆ ਜਾਂਦਾ। ਮੈਂ ਡੱਬਾ ਭਰਨਾ ਚਾਵਲ ਦਾ। ਹੁਣ ਬੱਚੇ ਹੈ ਨਹੀਂ ਤਾਂ ਚਾਵਲ ਬਹੁਤ ਘੱਟ ਲੱਗਦੇ ਨੇ, ਜੋ ਬੱਚੇ ਹੁੰਦੇ ਨੇ ਫੇਰ ਸਾਡੇ ਚਾਵਲ ਬਹੁਤ ਬਹੁਤ ਲੱਗਦੇ ਨੇ। ਮੈਂ ਵੀ ਘੱਟ ਖਾਂਦੀ ਹਾਂ, ਜਿਸ ਦਿਨ ਅਸੀਂ ਬਣਾਉਣੇ ਘੱਟ ਆ, ਜਿਸ ਦਿਨ ਬਣਦੇ ਨੇ ਥੋੜ੍ਹੇ ਜਿਹੇ ਖਾ ਲਈਦੇ ਨੇ, ਫਿਰ ਨੈਕਸਟ ਡੇ ਮੇਰਾ weight ਵੱਧ ਜਾਂਦਾ ਰਾਈਸ ਨਾਲ। ਇਹਨਾਂ 'ਚ ਮੈਂ ਗੋਲੀਆਂ ਪਾ ਕੇ ਰੱਖੀਆਂ ਹੋਈਆਂ ਨੇ। ਤੇ ਉਹ ਆ ਦੇਖਾਂ, ਸਾਰੀਆਂ ਗੋਲੀਆਂ ਮੈਨੂੰ ਲੱਗਦਾ ਉਹਦੇ ਵਿੱਚ ਹੀ ਚਲੀਆਂ ਗਈਆਂ, ਇਹਦੇ ਵਿੱਚ ਕੋਈ ਗੋਲੀ ਨਹੀਂ ਰਹਿ ਗਈ, ਇਹ 'ਚ ਕੋਈ ਗੋਲੀ ਨਹੀਂ ਰਹੀ ਹੈਗੀ। ਮੈਨੂੰ ਉੱਧਰੋਂ ਲਿਆ ਕੇ ਪਾਉਣੀਆਂ ਪੈਣਗੀਆਂ, ਨਹੀਂ ਤਾਂ ਇਹ ਖਰਾਬ ਹੋ ਜਾਣਗੇ। ਇੱਧਰ ਪਈ ਇੱਕ ਊਂ ਗਰਮੀ ਆ, ਉੱਧਰੋਂ ਲਿਆ ਕੇ ਗੋਲੀਆਂ ਪਾਉਂਗੀ ਇਹਦੇ ਵਿੱਚ। ਇਹ 'ਚ ਕੋਈ ਗੋਲੀ ਨਹੀਂ ਹੈਗੀ, ਇਹਨੂੰ ਬਾਹਰ ਹੀ ਰੱਖ ਜਾਣੀ ਕੰਟੇਨਰ, ਫਿਰ ਮੈਨੂੰ ਯਾਦ ਰਹੂਗੀ ਮੈਂ ਗੋਲੀਆਂ ਪਾਉਣੀਆਂ ਨੇ ਇਹਦੇ ਵਿੱਚ। ਅੰਦਰ ਨਹੀਂ ਮੈਂ ਰੱਖਦੀ, ਇੱਥੇ ਹੀ ਰੱਖ ਜਾਣੀ ਆ। ਚਲੋ ਚੱਲਦੇ ਹੁਣ ਅੰਦਰ ਜਾ ਕੇ ਕਰਦੇ ਹਾਂ ਕੰਮ। ਕਿਚਨ ਦਾ ਕੰਮ ਮੇਰਾ ਆਲਮੋਸਟ ਡਨ ਆ, ਸੈੱਟ ਕਰਤਾ, ਬਸ ਖਾਣਾ ਖਾਣ ਵਾਲਾ ਜੋ ਰੈਡੀ ਹੋਏ ਖਾਣਾ ਬਣਾਉਂਗੀ ਤੇ ਕੁਛ ਮੈਂ ਡਸਟਿੰਗ ਕਰਨੀ ਹੈ, ਪੌੜੀਆਂ ਦੀ ਸਫਾਈ ਕਰਨੀ ਹੈ, ਉਹ ਸ਼ੁਰੂ ਕਰਨੀ ਆ। ਲੋ ਜੀ, ਹੁਣ ਮੈਂ ਲੱਗੀ ਸੀ ਪੌੜੀਆਂ ਦੀ ਸਫਾਈ ਕਰਨ। ਐਕਚੁਅਲੀ ਪੌੜੀਆਂ ਦੀ ਸਫਾਈ ਲਈ ਨਾ ਪੂਰਾ ਵਧੀਆ ਖੁੱਲ੍ਹਾ ਟਾਈਮ ਚਾਹੀਦਾ ਸੀ, ਕਿਉਂਕਿ ਅੱਜ ਮੈਂ ਕਰਨੀ ਸੀ ਡੀਪ cleaning ਪੌੜੀਆਂ ਦੀ। ਇਸ ਕਰਕੇ ਮੈਂ ਅੱਜ ਸਫਾਈ ਦਾ ਕੰਮ ਹੋਰ ਕੁਛ ਨਹੀਂ ਕਰਿਆ। ਮੈਂ ਕਿਹਾ ਪੌੜੀਆਂ ਦੀ ਸਫਾਈ ਕਰਾਂ, ਇਸੇ ਨੂੰ ਮੈਂ ਟਾਈਮ ਦੇਵਾਂ, ਔਰ ਟਾਈਮ ਲੱਗਣਾ ਵੀ ਸੀ ਜਦੋਂ ਆਪਾਂ ਡੀਪ cleaning ਕਰਦੇ ਕਿਸੇ ਵੀ ਏਰੀਆ ਦੀ। ਉਹ ਸੁੱਕੀ ਡਸਟਿੰਗ ਮੈਂ ਇਹਦੀ ਕਰ ਜਾਂਦੀ ਸੀ, ਜਦੋਂ ਮੈਂ ਉਹ ਡਸਟਿੰਗ ਤੁਰੀ ਫਿਰਦੀ ਡਸਟਿੰਗ ਕਰਦੀ ਸੀ, ਸੁੱਕਾ ਮੈਂ ਕੱਪੜਾ ਮਾਰ ਕੇ ਝਾੜ ਦਿੰਦੀ ਸੀ, ਪਰ ਗਿੱਲਾ ਕੱਪੜਾ ਮਾਰਨਾ, ਸ਼ੀਸ਼ੇ ਸਾਫ਼ ਕਰਨੇ, ਉਹ ਇੰਨਾ ਮੈਂ ਡੀਪ cleaning ਸਿਰਫ ਦੀਵਾਲੀ ਵੇਲੇ ਕਰੀ ਸੀ, ਉਸ ਤੋਂ ਬਾਅਦ ਮੈਂ ਕਰੀ ਨਹੀਂ ਹੈਗੀ। ਔਰ ਸਰਦੀ ਵਿੱਚ ਲੋੜ ਵੀ ਨਹੀਂ ਪੈਂਦੀ। ਬਾਕੀ ਜੋ ਸੁੱਕਾ ਕੱਪੜਾ ਆਪਾਂ ਟਾਈਮ ਨਾਲ ਮਾਰੀ ਜਾਂਦੇ, ਡਸਟ ਹਟਾਈ ਜਾਂਦੇ, ਫਿਰ ਇੰਨੀ ਜ਼ਿਆਦਾ ਗੰਦਾ ਵੀ ਨਹੀਂ ਹੁੰਦਾ। ਪਰ ਹੁਣ ਮੈਨੂੰ ਐਂ ਲੱਗ ਰਿਹਾ ਸੀ ਵੀ ਇਹਨਾਂ ਦੀ ਮੈਂ ਡੀਪ cleaning ਕਰਾਂ, ਕਾਫੀ ਖੁੱਲ੍ਹਾ ਵਧੀਆ ਟਾਈਮ ਲਗਾ ਕੇ ਸਾਫ਼ ਕਰਾਂ। ਅਤੇ ਅੱਜ ਮੈਂ ਫਿਰ ਹੋਰ ਕੰਮ ਨਹੀਂ ਕਰਿਆ, ਇਸ ਕਰਕੇ ਪੌੜੀਆਂ ਦੀ ਸਫਾਈ 'ਤੇ ਲੱਗੀ। ਪਹਿਲਾਂ ਮੈਂ ਸੁੱਕੇ ਕੱਪੜੇ ਨਾਲ ਝਾੜ ਰਹੀ ਹਾਂ, ਸਾਰੇ ਸੁੱਕੇ ਕੱਪੜੇ ਨਾਲ ਝਾੜੀ ਰੇਲਿੰਗ, ਸ਼ੀਸ਼ੇ ਦੇ ਦੋਨੇ ਸਾਈਡ ਥੋੜ੍ਹਾ ਥੋੜ੍ਹਾ ਨਾ ਉਹ ਨੀਚੇ ਸਪੇਸ ਹੈਗੀ ਆ, ਅਤੇ ਉਹ ਵੀ ਅੱਛੀ ਤਰ੍ਹਾਂ ਝਾੜੀ, ਡਸਟ ਬਹੁਤ ਰੁਕਦੀ ਆ ਉੱਥੇ।
ਅਤੇ ਹੁਣ ਗਿੱਲਾ ਕੱਪੜਾ ਮਾਰੂੰਗੀ, ਪਾਣੀ 'ਚ ਨਿਚੋੜ ਕੇ, ਪਾਣੀ ਮੈਂ ਲੈ ਲਿਆ ਬਾਲਟੀ ਵਿੱਚ, ਇਸ ਪਾਣੀ ਨਾਲ ਨਿਚੋੜ ਨਿਚੋੜ ਕੇ ਗਿੱਲਾ ਮਾਰੂੰਗੀ ਸਾਰਾ। ਜਿਹੜਾ ਗਿੱਲੇ ਕੱਪੜੇ ਨਾਲ ਸਫਾਈ ਹੁੰਦੀ ਹੈ ਨਾ, ਸੁੱਕੇ ਨਾਲ ਤਾਂ ਨਹੀਂ ਹੁੰਦੀ ਹੈਗੀ, ਪਰ ਗਿੱਲੇ ਕੱਪੜੇ ਵਾਲੀ ਸਫਾਈ ਰੋਜ਼ ਰੋਜ਼ ਵੀ ਕਰਨੀ ਮੁਸ਼ਕਿਲ ਹੈ। ਇੰਨੀ ਸਫਾਈ ਸੱਚੀ ਰੋਜ਼ ਨਹੀਂ ਹੁੰਦੀ, ਹਰ ਇੱਕ ਕੋਰਨਰ ਘਰ ਦਾ ਸਾਫ਼ ਕਰਨਾ ਰੋਜ਼ ਮੁਸ਼ਕਿਲ ਆ। ਬਸ ਐਂ ਹੁੰਦਾ ਵੀ ਮੈਂ ਸੁੱਕਾ ਕੱਪੜਾ ਮਾਰ ਕੇ ਇੱਕ ਵਾਰ ਡਸਟ ਸਾਫ਼ ਕਰ ਦਿੰਦੀ ਹੁੰਦੀ ਹਾਂ, ਅਤੇ ਅੱਜ ਗਿੱਲਾ ਮਾਰ ਰਹੀ ਹਾਂ। ਜਿਹੜੀ ਰੇਲਿੰਗ ਹੈ 'ਤੇ ਫਿੰਗਰ ਪ੍ਰਿੰਟਸ ਬਹੁਤ ਜ਼ਿਆਦਾ ਸੀ। ਇਹ ਤਾਂ ਹਾਲੇ ਫਿਰ ਵੀ ਸਾਫ਼ ਸੀ, ਕਿਉਂਕਿ ਇਹ ਤਾਂ ਇੰਨੀ ਯੂਜ਼ 'ਚ ਨਹੀਂ ਆਉਂਦੀ। ਜਿਹੜਾ ਉੱਪਰੋਂ, ਸੋਰੀ, ਨੀਚੋਂ ਲੈ ਕੇ ਉੱਪਰ ਤੱਕ ਚੜ੍ਹ ਕੇ ਆਉਂਦੇ ਆ ਨਾ, ਜੋ ਹੱਥ ਲੱਗਦੇ ਨੇ, ਬਹੁਤ ਜ਼ਿਆਦਾ ਗੰਦੀ ਰੇਲਿੰਗ ਹੋਈ ਪਈ ਸੀ, ਦਾਗ ਬਹੁਤ ਜ਼ਿਆਦਾ ਸੀ ਇਹ। ਅਤੇ ਗਿੱਲਾ ਕੱਪੜਾ ਮਾਰਿਆ, ਹੁਣ ਮੈਂ ਉੱਤੋਂ ਸੁੱਕਾ ਵੀ ਮਾਰ ਦੂੰ ਤਾਂ ਕਿ ਜਿਹੜਾ ਪਾਣੀ ਲੱਗਿਆ ਹੋਇਆ ਉਹ ਵੀ ਸੁੱਕ ਜੇ, ਪਾਣੀ ਦੇ ਵੀ ਦਾਗ ਨਾ ਲੱਗਣ। ਐਕਚੁਅਲੀ ਨਾ ਡੀਕੋ ਪੇਂਟ ਕਰਿਆ ਹੋਇਆ ਹੈਗਾ, ਅਤੇ ਡੀਕੋ ਪੇਂਟ ਵੀ ਫਾਈਨਲ ਅਸੀਂ ਕੋਟ ਨਹੀਂ ਕਰਵਾਇਆ। I think so ਦੋ ਕੋਟ ਹੋਏ ਨੇ, ਪਤਾ ਨਹੀਂ ਇੱਕ ਦੋ ਹੋਰ ਹੋਣੇ ਨੇ। ਫਿਰ ਅਸੀਂ ਸੋਚਿਆ ਜਦੋਂ ਘਰ ਨੂੰ ਪੇਂਟ ਹੋਊਗਾ ਨਾ, ਇੱਕ ਦੋ ਕੋਟ, ਫਾਈਨਲ ਕੋਟ ਉਦੋਂ ਕਰਵਾਵਾਂਗੇ। ਐਂ ਨਹੀਂ ਪਤਾ ਅਸੀਂ ਚੇਂਜ ਕਰਾ ਦਈਏ, ਪੇਂਟ ਹੋਰ ਕਰਾ ਦਈਏ, ਦੇਖਦੇ ਹਾਂ। ਅੱਜ ਤਾਂ ਮੈਨੂੰ ਐਂ ਲੱਗ ਰਿਹਾ ਸੀ ਜਦੋਂ ਦਾਗ ਨਹੀਂ ਉਤਰੇ ਨਾ ਫਿੰਗਰ ਪ੍ਰਿੰਟਸ 'ਤੇ ਵੀ, ਮੈਂ ਤਾਂ ਹਰ ਇੱਕ ਨੂੰ ਇਹ ਸਲਾਹ ਦਊਂਗੀ ਵੀ ਪੌੜੀਆਂ ਦੀ ਰੇਲਿੰਗ ਵਾਈਟ ਨਾ ਕਰਵਾਓ, ਕਿਉਂਕਿ ਜਦ ਉੱਪਰ ਚੜ੍ਹਨਾ ਉਤਰਨਾ ਹੁੰਦਾ, ਆਪਾਂ ਨੂੰ ਆਦਤ ਹੁੰਦੀ ਆ, ਆਪਾਂ ਰੇਲਿੰਗ ਨੂੰ ਹੱਥ ਪਾ ਕੇ ਉਤਰਦੇ ਚੜ੍ਹਦੇ ਹਾਂ, ਚਾਹੇ ਬਜ਼ੁਰਗ ਨੇ, ਚਾਹੇ ਬੱਚੇ ਨੇ, ਚਾਹੇ ਵੱਡੇ ਨੇ, ਹੈ ਨਾ, ਵੀ ਹੱਥ ਪਾਉਣ ਦੀ ਆਪਾਂ ਨੂੰ ਆਦਤ ਹੁੰਦੀ ਹੈ, ਫਿਰ ਮੱਲੋ ਮੱਲੀ ਦਾਗ ਲੱਗਦੇ ਨੇ ਉਸ ਜਗ੍ਹਾ 'ਤੇ। ਅਤੇ ਬਹੁਤ ਬਹੁਤ ਦਾਗ ਸੀ, ਗਿੱਲੇ ਕੱਪੜੇ ਨਾਲ ਉਤਰੇ ਨਹੀਂ। ਮੈਂ ਬਹੁਤ ਦੱਬ ਦੱਬ ਕੇ ਰਗੜ ਕੇ ਗਿੱਲਾ ਕੱਪੜਾ ਮਾਰਿਆ, ਨਹੀਂ ਉਤਰੇ। ਫਿਰ ਮੈਂ ਲੈ ਕੇ ਆਈ ਸ਼ਾਰਪ ਸ਼ੂਟਰ ਜਾ ਕੇ, ਸ਼ਾਰਪ ਸ਼ੂਟਰ ਨਾਲ ਦਾਗ ਉਤਰ ਗਏ। ਸਾਰੀ ਰੇਲਿੰਗ ਵਾਈਟ ਵਾਈਟ ਨਿਕਲੇ, ਮੇਰਾ ਦਿਲ ਖੁਸ਼ ਹੋ ਗਿਆ। ਪਹਿਲਾਂ ਮੈਨੂੰ ਐਂ ਟੈਨਸ਼ਨ ਸੀ ਵੀ ਹਾਏ ਮੈਂ ਅੱਗੇ ਤੋਂ ਵਾਈਟ ਪੇਂਟ ਨਾ ਕਰਾਓ ਪੌੜੀਆਂ ਤੋਂ, ਹਰ ਇੱਕ ਨੂੰ ਮੈਂ ਇਹੀ ਸਲਾਹ ਦਊਂਗੀ। ਪਰ ਜਦੋਂ ਸ਼ਾਰਪ ਸ਼ੂਟਰ ਨਾਲ ਸਾਫ਼ ਹੋ ਗਏ ਨਾ ਦਾਗ ਸਾਰੇ, ਮੇਰਾ ਦਿਲ ਖੁਸ਼ ਹੋ ਗਿਆ। ਸਾਫ਼ ਵੀ ਹੋ ਗਏ ਅਤੇ ਲੱਕੜ ਦਾ ਰੰਗ ਵੀ ਬਿਲਕੁਲ ਵਾਈਟ ਨਿਕਲ ਆਇਆ, ਪਹਿਲਾਂ ਪੀਲਕ ਆਈ ਪਈ ਸੀਗੀ। ਮੈਂ ਇਸ ਤੋਂ ਪਹਿਲਾਂ ਸ਼ਾਰਪ ਸ਼ੂਟਰ ਨਾਲ ਮੇਰਾ ਦਿਮਾਗ ਕੰਮ ਕਰਿਆ ਕਦੇ, ਮੈਨੂੰ ਐਂ ਸੀ ਪੇਂਟ ਨਾ ਖਰਾਬ ਹੋ ਜਾਏ ਸ਼ਾਰਪ ਸ਼ੂਟਰ ਨਾਲ, ਪਰ ਮੈਂ ਕਿਹਾ ਅੱਜ ਚਲੋ ਯੂਜ਼ ਕਰਕੇ ਦੇਖਦੀ ਹਾਂ। ਅਤੇ ਬਹੁਤ ਵਧੀਆ ਸਾਰੀ ਰੇਲਿੰਗ ਸਾਫ਼ ਹੋ ਗਈ, ਦਾਗ ਦੂਗ ਸਭ ਉਤਰ ਗਏ, ਕੋਈ ਵੀ ਦਾਗ ਨਹੀਂ ਰਿਹਾ ਕਿਸੇ ਵੀ ਤਰ੍ਹਾਂ ਦਾ। ਇੱਥੇ ਵੀ ਬਹੁਤ ਦਾਗ ਸੀ ਹੱਥਾਂ ਦੇ, ਫਿੰਗਰ ਪ੍ਰਿੰਟਸ, ਐਂ ਹੱਥ ਲਾਉਂਦੇ ਉੱਥੇ ਦਾਗ ਪੈ ਜਾਂਦੇ, ਪਰ ਬਿਲਕੁਲ ਸਾਫ਼ ਹੋ ਗਈ। ਫਿਰ ਮੈਂ ਹੁਣ ਸੋਚਿਆ ਚਲੋ ਉੱਪਰ ਮੇਰੇ ਕੋਲ ਪਾਣੀ ਕੱਪੜਾ ਵੀ ਹੈਗਾ, ਮੈਂ ਉੱਪਰ ਵੀ ਡਸਟਿੰਗ ਕਰਦਾ। ਫਿਰ ਮੈਂ ਡਰੈਸਿੰਗ ਯੂਨਿਟ ਬਣਿਆ ਹੋਇਆ ਇਹਦੀ ਵੀ ਮੈਂ ਚਲੋ ਡਸਟਿੰਗ ਸਾਰੀ ਕਰ ਦਿੰਦੀ ਹਾਂ, ਕੱਪੜੇ ਮੇਰੇ ਕੋਲ ਆਲਰੇਡੀ ਹੈਗੇ ਨੇ। ਹੁਣ ਉੱਪਰ ਵੀ ਆਈ ਹਾਂ, ਉੱਪਰ ਚੜ੍ਹਨ ਦੇ ਵੀ ਇੱਕ ਘੋਲ ਹੀ ਹੋ ਜਾਂਦੀ ਉੱਪਰ ਆਉਣ ਦੀ। ਹੁਣ ਜਿਸ ਦਿਨ ਹੈਲਪਰ ਉੱਪਰਲੀਆਂ ਵਿੰਡੋ ਸਾਫ਼ ਕਰਦੀ ਉਸ ਦਿਨ ਮੈਂ ਨਾਲ ਆ ਜਾਂਦੀ ਹੁੰਦੀ ਉਹਦੇ ਨਾਲ, ਫਿਰ ਮੈਂ ਉਸ ਦਿਨ ਉਹ ਬਾਹਰ ਕਰ ਲੈਂਦੀ ਵਿੰਡੋਸ ਵਗੈਰਾ ਸਾਫ਼, ਮੈਂ ਫਿਰ ਅੰਦਰ ਡਸਟਿੰਗ ਕਰ ਦਿੰਦੀ ਹੁੰਦੀ ਹਾਂ। ਅਤੇ ਡਰੈਸਿੰਗ ਕਰਤਾ ਸਾਫ਼। ਔਰ ਜਿਹੜੇ ਟੇਬਲ ਚੇਅਰਸ ਪਈਆਂ ਨੇ ਇਹ ਵੀ ਸਾਫ਼ ਕਰੂੰਗੀ, ਡੇਲੀ ਡੇਲੀ ਹੁੰਦੀਆਂ ਨਹੀਂ ਆ। ਫਿਰ ਇੱਕ ਮੈਨੂੰ ਐਂ ਵੀ ਹੋ ਜਾਂਦਾ ਉੱਪਰ ਚਲੋ ਕਿਹੜਾ ਕੋਈ ਜਾਂਦਾ ਹੈਗਾ ਹੈ ਨਾ, ਨਾ ਅਸੀਂ ਯੂਜ਼ ਕਰਨਾ ਕੋਈ ਉੱਪਰ ਆਵੇ, ਚਲੋ ਕੋਈ ਗੱਲ ਨਹੀਂ ਫੇਰ ਹੋ ਜਾਣਗੇ, ਫੇਰ ਹੋ ਜਾਣਗੇ। ਇੱਕ ਐਂ ਵੀ ਘੋਲ ਹੋ ਜਾਂਦੀ, ਜਿਹੜੀ ਚੀਜ਼ ਆਪਣੇ ਅੱਖਾਂ ਸਾਹਮਣੇ ਹੋਵੇ ਨਾ ਉਹ ਤਾਂ ਚਲੋ ਠੀਕ ਆ, ਆਪਣੇ ਤੋਂ ਨਹੀਂ ਛੱਡੀ ਜਾਂਦੀ ਗੰਦੀ, ਪਰ ਜਿਹੜਾ ਆਪਾਂ ਨੂੰ ਪਤਾ ਵੀ ਆਪਾਂ ਇਹ ਚੀਜ਼ ਯੂਜ਼ ਨਹੀਂ ਕਰਨੀ, ਕਿਸੇ ਨੇ ਇੱਥੇ ਆਉਣਾ ਨਹੀਂ, ਉਹ ਸਾਫ਼ ਕਰਨ ਦੀ ਘੋਲ ਹੋ ਜਾਂਦੀ ਆ। ਔਰ ਮੈਂ ਨਾ ਜਦੋਂ ਸ਼ਾਰਪ ਸ਼ੂਟਰ ਨਾਲ ਰੇਲਿੰਗ ਸਾਫ਼ ਕਰੀ ਨਾ, ਅਤੇ ਫਿਰ ਮੈਂ ਦਵਿੰਦਰ ਨੂੰ ਵੀ ਦੱਸਿਆ, ਮੈਂ ਕਿਹਾ ਸ਼ਾਰਪ ਸ਼ੂਟਰ ਨਾਲ ਵੀ ਉਤਰ ਗਏ ਦਾਗ। ਅਤੇ ਪਹਿਲਾਂ ਉਤਰਦੇ ਨਹੀਂ ਸੀ, ਮੇਰਾ ਤਾਂ ਮਨ 'ਚ ਮੈਂ ਇਹ ਸੋਚੀ ਜਾਂਦੀ ਸੀ ਵੀ ਜਦੋਂ ਆਪਾਂ ਪੇਂਟ ਕਰਾਇਆ, ਵਾਈਟ ਪੇਂਟ ਨਹੀਂ ਕਰਾਉਂਦੇ, ਆਪਾਂ ਕੋਈ ਹੋਰ ਪੇਂਟ ਕਰਵਾਵਾਂਗੇ। ਅਤੇ ਮੈਨੂੰ ਦਵਿੰਦਰ ਕਹਿੰਦੇ ਫਿਰ ਪੇਂਟ ਖਰਾਬ ਨਹੀਂ ਹੋਇਆ ਹੈਗਾ ਸ਼ਾਰਪ ਸ਼ੂਟਰ ਨਾਲ, ਤੂੰ ਧਿਆਨ ਨਾਲ ਦੇਖੀ। ਮੈਂ ਕਿਹਾ ਮੈਂ ਤਾਂ ਪਹਿਲਾਂ ਥੋੜ੍ਹੇ ਜਿਹੇ ਏਰੀਏ 'ਚ ਦੇਖਿਆ ਸੀ ਕਰਕੇ ਅਤੇ ਖਰਾਬ ਨਹੀਂ ਹੋਇਆ। ਮੈਂ 2 ਮਿੰਟ ਵੇਟ ਵੀ ਕਰੀ ਅਤੇ ਖਰਾਬ ਨਹੀਂ ਹੋਇਆ ਪੇਂਟ। ਫਿਰ ਮੈਂ ਸਾਰੀ ਰੇਲਿੰਗ ਸਾਫ਼ ਕਰਦੀ, ਕਹਿੰਦੇ ਅੱਛਾ, ਕਹਿੰਦੇ ਪੇਂਟ 'ਤੇ ਹਾਂ। ਮੈਂ ਕਿਹਾ ਮੈਂ ਤਾਂ ਹੀ ਪਹਿਲਾਂ ਮੈਂ ਥੋੜ੍ਹਾ ਜਿਹਾ ਏਰੀਆ ਟੈਸਟ ਕਰਿਆ ਸੀ ਵੀ ਨਹੀਂ, ਖਰਾਬ ਨਹੀਂ ਹੋਇਆ ਹੈਗਾ। ਅਤੇ ਫਿਰ ਮੈਨੂੰ ਕਹਿੰਦੇ ਵੀ ਜਾਂ ਤਾਂ ਐਂ ਹੋ ਸਕਦਾ ਵੀ ਆਪਾਂ ਫਾਈਨਲ ਕੋਟ ਨਹੀਂ ਕਰਿਆ ਹੈਗਾ ਤਾਂ ਨਹੀਂ ਖਰਾਬ ਹੋਇਆ। ਪਰ ਕਹਿੰਦੇ ਚਲੋ ਜਿਸ ਦਿਨ ਆਪਾਂ ਕੋਟ ਕਰਾਇਆ ਵੀ ਉਸ ਦਿਨ ਇਹ ਤੁਸੀਂ ਗੱਲ ਦਿਮਾਗ 'ਚ ਰੱਖਿਓ ਵੀ ਆਪਾਂ ਉਹਨੂੰ ਪੁੱਛਾਂਗੇ ਪੇਂਟ ਵਾਲੇ ਨੂੰ ਵੀ ਇਹ ਕਿਸੇ ਕਲੀਨਰ ਨਾਲ ਸਾਫ਼ ਕਰੀਏ ਤਾਂ ਕੋਈ ਇਹ 'ਤੇ ਪੇਂਟ ਤਾਂ ਨਹੀਂ ਆਪਣਾ ਨੁਕਸਾਨ ਹੁੰਦਾ ਪੇਂਟ ਦਾ, ਵੀ ਆਪਾਂ ਫੇਰ ਚਲੋ ਦੇਖਾਂਗੇ, ਸਲਾਹ ਕਰਾਂਗੇ। ਅਸੀਂ ਐਂ ਸਲਾਹ ਕੀਤੀ ਸੀ ਅੱਜ ਵੀ ਪੌੜੀਆਂ ਦਾ ਕਲਰ ਸਾਡਾ ਹਾਲੇ ਜਿਹਦੇ ਅਸੀਂ ਪੇਂਟ ਕਰਾਇਆ ਫਾਈਨਲ ਨਹੀਂ ਵਾਈਟ ਰੱਖਾਂਗੇ, ਹੋ ਸਕਦਾ ਅਸੀਂ ਇਹਨੂੰ ਚੇਂਜ ਕਰ ਦਈਏ, ਕਿਉਂਕਿ ਵਾਈਟ ਦੀ ਸੰਭਾਲ ਕਰਨੀ ਬਹੁਤ ਔਖੀ ਆ। ਐਂਟਰੈਂਸ ਵਾਲਾ ਡੋਰ, ਲੌਬੀ ਵਾਲਾ, ਉਹ ਮੈਨੂੰ ਸਾਫ਼ ਕਰਨਾ ਔਖਾ ਲੱਗਦਾ, ਕਿਉਂਕਿ ਉਹ ਮੈਂ ਡੇਲੀ ਵਾਂਗੂ ਕਰਦੀ ਰਹਿੰਦੀ ਹੈਗੀ। ਉਹਦੇ ਨਾਲ ਦਾਗ ਪਏ ਨੇ, ਕਿਉਂਕਿ ਉਹ ਰੂਟੀਨ 'ਚ ਮੈਂ ਕਰਦੀ ਹਾਂ। ਇਹ ਰੂਟੀਨ 'ਚ ਨਹੀਂ ਸਾਫ਼ ਹੁੰਦੇ, ਇਹਨਾਂ ਦੇ ਦਾਗ ਬਹੁਤ ਬਹੁਤ ਦਾਗ ਨਾ ਪੱਕ ਗਏ ਸੀ, ਮਸਾਂ ਹੀ ਮੈਂ ਤੋਂ ਉਤਾਰੇ ਨੇ। ਅਤੇ ਹੁਣ ਮੈਂ ਸੋਚਿਆ ਸ਼ੀਸ਼ੇ ਵੀ ਕੌਲੇ ਨਾਲ ਸਾਫ਼ ਕਰ ਲਾਂ। ਪਹਿਲਾਂ ਮੈਂ ਛੱਡ ਰਹੀ ਸੀ, ਮੈਂ ਸੋਚਿਆ ਚਲੋ ਸ਼ਾਮ ਨੂੰ ਕਰੂੰਗੀ ਸਾਫ਼, ਹੁਣ ਮੈਂ ਥੱਕ ਚੁੱਕੀ ਹਾਂ ਨਾ, ਉੱਪਰ ਨੀਚੇ ਉੱਤਰਦੀ ਕਰਦੀ ਐਂ ਥਕਾਵਟ ਹੋ ਜਾਂਦੀ ਆ, ਅਤੇ ਫਿਰ ਕਰ ਲੂੰਗੀ ਸ਼ਾਮ ਨੂੰ। ਫਿਰ ਮੈਂ ਸੋਚਿਆ ਚਲੋ ਹੁਣ ਗਰਮੋ ਗਰਮੀ ਤਾਂ ਮੈਂ ਹੁਣ ਹੋਈ ਹਾਂ, 5-10 ਮਿੰਟ ਮੇਰੇ ਹੋਰ ਲੱਗਣਗੇ, ਵੱਧ ਤੋਂ ਵੱਧ 15 ਮਿੰਟ ਲੱਗ ਜਾਣਗੇ, ਚਲੋ ਮੈਂ ਕਰ ਹੀ ਦਿੰਦੀ ਹਾਂ, ਇੰਨਾ ਕੁ ਕੰਮ ਮੈਂ ਕਿਉਂ ਛੱਡਾਂ ਹੈ ਨਾ ਸ਼ਾਮ 'ਤੇ, ਸ਼ਾਮ ਨੂੰ ਕੋਈ ਹੋਰ ਕੰਮ ਕਰਦੇ ਹੋਵਾਂਗੇ। ਫਿਰ ਮੈਂ ਕਿਹਾ ਚਲੋ ਕਰ ਹੀ ਦਿੰਦੀ ਹਾਂ, ਫਿਰ ਫਾਈਨਲੀ ਲੱਗ ਹੀ ਗਈ। ਉਹ ਕੰਮ ਕਰਦਾ ਨਹੀਂ ਬੰਦਾ ਥੱਕਦਾ, ਇੱਕ ਜਗ੍ਹਾ ਕਰੀ ਚੱਲੇ, ਉੱਪਰ ਨੀਚੇ ਪੌੜੀਆਂ ਦੇ ਚੜ੍ਹਦੇ ਕਈ ਗੇੜੇ ਮੇਰੇ ਵੱਜੇ ਉੱਪਰ ਨੀਚੇ ਉੱਪਰ ਨੀਚੇ, ਉਸ ਕਰਕੇ ਨਾ ਥੋੜ੍ਹੀ ਫਿਰ ਥਕਾਵਟ ਵੀ ਹੋ ਜਾਂਦੀ ਆ। ਅਤੇ ਜੋ ਡੀਪ cleaning ਕਰਦੇ ਫਿਰ ਥੋੜ੍ਹੀ ਜਿਹੀ ਮਿਹਨਤ ਜ਼ੋਰ ਆਪਣਾ ਜ਼ਿਆਦਾ ਵੀ ਲੱਗਦਾ। ਅਤੇ ਸ਼ੀਸ਼ੇ ਵੀ ਹੋ ਗਏ ਸਾਫ਼। ਜਦੋਂ ਹੈਲਪਰ ਪੋਚਾ ਲਾਉਂਦੀ ਨਾ, ਬਾਲਟੀ ਹੁੰਦੀ ਉਹਦੇ ਕੋਲ ਪਾਣੀ ਵਾਲੇ, ਛਿੱਟੇ ਪੈ ਜਾਂਦੇ ਨੇ। ਡਸਟ ਵੀ ਚਲੋ ਹੁੰਦੀ ਹੈ, ਪਾਣੀ ਦੇ ਛਿੱਟੇ ਵੀ ਸੀ ਜੋ ਦਿਖ ਰਹੇ ਸੀਗੇ, ਬੁਰੇ ਲੱਗ ਰਹੇ ਸੀਗੇ। ਅਤੇ ਸ਼ੀਸ਼ੇ ਵੀ ਕਰਤੇ ਸਾਫ਼, 15 ਮਿੰਟ 10 ਮਿੰਟ ਮੈਨੂੰ ਹੋਰ ਲੱਗ ਗਏ। ਘੰਟਾ ਲੱਗ ਗਿਆ ਮੈਨੂੰ ਪੌੜੀਆਂ ਸਫਾਈ 'ਤੇ, 8 ਵਜੇ ਲੱਗੀ ਸੀ, 9 ਵੱਜ ਗਏ। ਮੈਂ ਪਸੀਨੋ ਪਸੀਨੀ ਹੋ ਗਈ। ਬਹੁਤ ਵਧੀਆ ਐਕਸਰਸਾਈਜ਼ ਹੋ ਗਈ ਮੇਰੀ, ਸਫਾਈ ਵੀ ਹੋ ਗਈ ਅਤੇ ਬੋਡੀ ਦੀ ਐਕਸਰਸਾਈਜ਼ ਵੀ ਹੋ ਗਈ। ਨੀਚੇ ਫਿਰ ਅੱਜ ਮੈਂ ਹੋਰ ਕੋਈ ਕੰਮ ਨਹੀਂ ਛੇੜਿਆ, ਡਸਟਿੰਗ ਦਾ ਕੁਛ ਵੀ ਨਹੀਂ ਮੈਂ ਕਰਨਾ ਹੈਗਾ। ਬਸ ਪੌੜੀਆਂ ਦਾ ਮੈਂ ਕਈ ਦਿਨਾਂ ਤੋਂ ਸੋਚ ਰਹੀ ਸੀ ਵੀ ਕਰਾਂ ਕਰਾਂ ਕਰਾਂ, ਮੈਂ ਕਿਹਾ ਫਿਰ ਟਾਈਮ ਵੀ ਖਾਊਗਾ, ਵੀ ਜਿੱਦਣ ਮੈਂ ਹੋਰ ਕੰਮ ਨਾ ਕਰਾਂ ਫਿਰ ਉਸ ਦਿਨ ਕਰਾਂ। ਅੱਜ ਮੇਰੇ ਕੱਪੜੇ ਵੀ ਨਹੀਂ ਸੀਗੇ ਅਤੇ ਥੱਲੇ ਵੀ ਮੈਂ ਕੋਈ ਡਸਟਿੰਗ ਨਹੀਂ ਕਰਨੀ ਸੀ, ਫਿਰ ਤਾਂ ਹੀ ਮੈਂ ਪੌੜੀਆਂ ਦਾ ਕੰਮ ਕੀਤਾ ਅੱਜ। ਅਤੇ ਮੈਂ ਕਿਹਾ ਹੁਣ ਕੌਲੇ ਨੂੰ ਨਾ ਰੀਫਿਲ ਕਰਕੇ ਰੱਖ ਲਾਂ, ਤਾਂ ਕਿ ਜਦੋਂ ਸਫਾਈ ਕਰਨੀ ਹੋਵੇ ਫਟਾਫਟ ਚੱਕੋ ਅਤੇ ਸਾਫ਼ ਕਰੀਏ। ਫਿਰ ਉਸ ਤੋਂ ਬਾਅਦ ਮੈਂ ਟੋਕਰੀ ਵਾਲੇ ਭਾਂਡੇ ਚੱਕਦੀ, ਟੋਕਰੀ ਭਰੀ ਪਈ ਹੈ ਭਾਂਡਿਆਂ ਦੀ। ਤਵਾ ਚੱਕਲਾ ਵੇਲਣਾ ਵਗੈਰਾ ਨੇੜੇ ਲਾਉਣੀ, ਦਾਲ ਸਬਜ਼ੀਆਂ ਨੇੜੇ ਲਾਉਣੀ, ਆਟਾ ਵਗੈਰਾ। ਆਟਾ ਤਾਂ ਗੁੰਨਣ ਵਾਲਾ ਮੇਰੇ ਯਾਦ ਹੀ ਨਹੀਂ ਸੀ, ਮੈਂ ਆਟਾ ਤਾਂ ਗੁੰਨਿਆ ਹੀ ਨਹੀਂ ਗਾ। ਆਟਾ ਗੁੰਨਦੀ ਹਾਂ, ਕਰਦੇ ਖਾਣੇ ਦੀ ਤਿਆਰੀ, ਨਾਲੇ ਪੱਖਾ ਲਾ ਲੈਂਦੀ, ਨਾਲੇ ਪਸੀਨਾ ਸੁੱਕ ਜੂ, ਨਾਲੇ ਕਿਚਨ ਦੇ ਕੰਮ ਕਰਦੀ ਹਾਂ। ਉਹ ਬਹੁਤ ਜ਼ਿਆਦਾ ਗਰਮੀ ਹੋਈ ਪਈ, ਕੰਮ ਕਰਦਿਆਂ ਦਾ ਬੁਰਾ ਹਾਲ ਹੋ ਜਾਂਦਾ, ਬੈਠਿਆਂ ਨੂੰ ਨਹੀਂ ਪਤਾ ਲੱਗਦਾ ਵੀ ਗਰਮੀ ਹੈਗੀ ਕਿ ਨਾ।
ਲੋ ਵੀ, 3 ਵੱਜ ਗਏ, ਆਪਾਂ ਆ ਗਏ ਆਪਣੀ ਡਿਊਟੀ ਤੇ ਪਹੁੰਚ ਗਏ। ਰੈਸਟ ਕਰ ਲਿਆ, ਫੋਨ ਦੇਖ ਲਿਆ, ਬਾਤ ਕਰ ਲਿਆ, ਫੋਨ ਤੇ ਗੱਲ ਵੀ ਹੋ ਗਈ, ਹੈ ਨਾ। 3 ਵੱਜ ਗਏ, ਹੁਣ ਆਪਣਾ ਰੈਡੀ ਸਟੈਡੀ ਹੋ ਕੇ ਆਪਾਂ ਆ ਗਏ ਆਪਣੇ ਕੰਮ ਤੇ ਲੱਗ ਗਏ। ਹੁਣ ਕੜਾਹੀ ਬਣਾਉਂਗੀ, 4 ਵਜੇ ਤੱਕ ਕੜਾਹੀ ਬਣੂਗੀ, 4 ਵਜੇ ਚਾਹ ਪੀਊਂਗੀ, ਫਿਰ 4:15, 4:30 ਹੈਲਪਰ ਆ ਜੂਗੀ। ਉਸ ਤੋਂ ਬਾਅਦ ਫਿਰ ਸ਼ਾਮ ਦੀ ਦਾਲ ਸਬਜ਼ੀ ਹੋ ਜੂਗੀ, ਭਾਂਡੇ ਢਿੰਡੇ ਹੋ ਜਾਣਗੇ ਮਾਂਜਣ ਵਾਲੇ, ਹਨਾ। ਇਹ ਕੰਮ ਚੱਲਣਗੇ। ਕੱਪੜੇ ਵੀ ਮੈਂ ਇਸ ਤੋਂ ਪਹਿਲਾਂ ਪ੍ਰੈਸ ਕਰ ਲਏ, ਲੰਚ ਕਰਕੇ ਮੈਂ ਕੱਪੜੇ ਪ੍ਰੈਸ ਕਰੇ। ਫਿਰ ਮੈਂ ਕੁਛ ਆਪਣੀ ਵੀਡੀਓ ਦਾ ਕੰਮ ਮੇਰਾ ਪੈਂਡਿੰਗ ਰਹਿੰਦਾ ਸੀ, ਉਹ ਕੰਪਲੀਟ ਕਰਿਆ ਤੇ ਹੁਣ ਕਿਚਨ 'ਚ ਆ ਗਈ ਹਾਜ਼ਰੀ, ਕਿਚਨ 'ਚ ਭਰ ਰਹੇ ਹੁਣ। ਆਏ ਹਾਏ, ਕੋਈ ਕੋਈ ਨਾ ਸਖਤ ਹੋ ਜਾਂਦਾ ਡਲਾ, ਕੋਈ ਤਾਂ ਉਹ ਤਾਂ ਪੋਲਾ ਗੁੜ ਨਾ ਸਖਤ ਨਹੀਂ ਗਾ। ਪਤਾ ਨਹੀਂ ਹੱਥ ਨਹੀਂ ਕੰਮ ਕਰਦੇ ਆਪਦੇ, ਕਿਸੇ ਕਿਸੇ ਦੇ ਡਲੀ ਤੇ ਜਮੀ ਜ਼ੋਰ ਨਹੀਂ ਲੱਗਦਾ। ਇਹ ਮੈਂ ਸਮਾਨ ਚੌਲ ਤੇ ਗੁੜ ਸਵੇਰੇ ਹੀ ਜੋਖ ਕੇ ਰੱਖਤਾ ਸੀ, ਮੈਂ ਕਿਹਾ ਫਿਰ ਮੈਨੂੰ ਸੌਖਾ ਹੋ ਜਾਊਗਾ। ਕੰਡੇ ਬਿਨਾਂ ਵੀ ਹੁੰਦਾ ਪਾਦਾ, ਪਰ ਫਿਰ ਵੀ ਮੈਨੂੰ ਐਵੇਂ ਕੋਈ ਚੀਜ਼ ਘੱਟ ਵੱਧ ਨਾ ਹੋ ਜੇ, ਫਿਰ ਮੈਂ ਜੋਖ ਕੇ ਹੀ ਸਵੇਰੇ ਰੱਖਤਾ ਸੀਗਾ ਵੀ ਆਪਦਾ ਚੱਕੋ ਤੇ ਪਾਓ। ਚਲੋ ਜੀ, ਇਹਨੇ ਗੁੜ ਪਿਘਲੂਗਾ, ਐਨੇ ਮੈਂ ਇੱਧਰ ਪਤੀਲੇ 'ਚ ਘਿਓ ਧਰ ਲਾਂਗੇ, ਤੜਕਾ ਤੁੜਕਾ ਲਾਉਣੇ ਇਲਾਇਚੀ ਦਾ, ਲੌਂਗ ਦਾ। ਕੱਲ੍ਹ ਮੈਂ ਨਾਰੀਅਲ ਪਾਉਣਾ ਭੁੱਲ ਗਿਆ, ਮੈਂ ਨਾਰੀਅਲ ਲਿਆਵਾਂ ਕੱਢ ਕੇ, ਬਾਅਦ 'ਚ ਯਾਦ ਆਇਆ, ਮੈਂ ਕਹਿੰਦੀ ਹੁਣ ਉੱਤੋਂ ਜੇ ਨਹੀਂ ਪਾਉਂਦੀ ਹੈਗੀ, ਹਾਰਡ ਜਿਹਾ ਰਹੂਗਾ। ਇੱਧਰ ਮੈਂ ਰੱਖਿਆ ਆਪਣੇ ਲਈ ਚਾਹ ਬਣਨੀ ਤੇ ਇੱਧਰ ਕੜਾਹੀ ਖੇਤ ਚਲੀ ਗਈ। ਇੰਨੇ ਕੁ ਚੌਲ ਬਚੇ ਨੇ, ਮੈਂ ਕਿਸੇ ਕੌਲੀ 'ਚ ਕੱਢ ਦਿੰਦੀ ਹਾਂ, ਭਾਂਡਾ ਵਿਹਲਾ ਹੋਊਗਾ। ਤੇ ਇੱਧਰ ਮੈਂ ਸਬਜ਼ੀ ਦੀ ਤਿਆਰੀ ਕਰਕੇ ਰੱਖ ਲਈ, ਚੌਪਿੰਗ ਕਰ ਲਈ ਪਿਆਜ਼ ਵੀ ਤੇ ਕੱਦੂ ਵੀ ਕੱਟ ਲਿਆ। ਫਿਰ ਹੈਲਪਰ ਆਊਗੀ, ਹੈਲਪਰ ਆ ਕੇ ਚਲੀ ਗਈ ਤਾਂ ਮੈਂ ਫਟਾਫਟ ਫਿਰ ਸਬਜ਼ੀ ਬਣਾ ਲੂੰਗੀ। ਹੈਲਪਰ ਨਾ ਵਿੰਡੋ ਸਾਫ਼ ਕਰ ਗਈ ਸੀ ਤੇ ਆਹ ਵਾਲੇ ਪਲਾਂਟਸ ਅੱਜ ਮੈਂ ਰੱਖੇ ਨਹੀਂ ਹੈਗੇ ਉਦੋਂ ਨਾਲ ਦੀ ਨਾਲ। ਫਿਰ ਮੈਂ ਹੁਣ ਅੰਦਰ ਆਪਣੀ ਸਬਜ਼ੀ ਵਗੈਰਾ ਬਣਾ ਕੇ ਆਈ ਹਾਂ, ਬਾਹਰ ਵਾਕ ਕਰਨ ਵਾਸਤੇ ਆਈ ਹਾਂ। ਫਿਰ ਮੈਂ ਸੋਚਿਆ ਚਲੋ ਮੈਂ ਫੇਰ ਰੱਖੂੰਗੀ, ਕਿਉਂਕਿ ਮੈਂ ਪੋਟਸ ਅੱਜ ਇਹ ਨਾ ਪਲਾਂਟਰ ਸਾਫ਼ ਕਰਨੇ ਸੀ, ਗਿੱਲਾ ਕੱਪੜਾ ਮਾਰਨਾ ਸੀ ਇਹਨਾਂ ਦੇ ਬਾਹਰ, ਕਿਉਂਕਿ ਬਾਹਰੋਂ ਮਿੱਟੀ ਨਾਲ ਬਹੁਤ ਗੰਦੇ ਹੋਏ ਪਏ ਸੀ। ਮੈਂ ਇਸ ਕਰਕੇ ਉਦੋਂ ਨਾਲ ਦੀ ਨਾਲ ਰੱਖੇ ਨਹੀਂ। ਫਿਰ ਮੈਂ ਕਿਹਾ ਚਲੋ ਜਦੋਂ ਸ਼ਾਮ ਨੂੰ ਮੈਂ ਵਾਕ ਕਰਨ ਆਉਂਗੀ ਨਾ ਬਾਹਰ, ਅੱਛੀ ਤਰ੍ਹਾਂ ਸ਼ਾਮ ਵੀ ਆ ਜੂਗੀ ਤੇ ਮੇਰੇ ਕੋਲ ਟਾਈਮ ਵੀ ਹੋਊਗਾ, ਮੈਂ ਕੰਮ ਕਰ ਲਾਂ ਅੰਦਰਲਾ। ਫਿਰ ਮੈਂ ਕੱਪੜਾ ਮਾਰ ਕੇ ਫਿਰ ਰੱਖੂੰਗੀ। ਜੋ ਕੱਪੜਾ ਮਾਰ ਕੇ ਆਪਾਂ ਕੋਈ ਵੀ ਚੀਜ਼ ਸਾਫ਼ ਕਰਕੇ ਰੱਖਦੇ ਨਾ, ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਫਿਰ ਵਧੀਆ ਲੱਗਣ ਲੱਗ ਜਾਂਦੇ ਨੇ। ਔਰ ਮੈਨੂੰ ਪਤਾ ਨਹੀਂ ਮੈਨੂੰ ਪਲਾਂਟਸ ਨਾਲ ਇੰਨਾ ਜ਼ਿਆਦਾ ਹੀ ਪਿਆਰ ਕਿਉਂ ਹੋ ਗਿਆ, ਇੰਨਾ ਜ਼ਿਆਦਾ ਸ਼ੌਂਕ ਕਿਉਂ ਚੜ੍ਹਿਆ ਮੈਨੂੰ ਪਲਾਂਟਸ ਦਾ। ਇੱਕ ਤਾਂ ਸਾਡੇ ਏਰੀਆ ਧੁੱਪ ਵਾਲਾ, ਛਾਂ ਹੋਵੇ ਨਾ, ਮੈਂ ਬਹੁਤ ਬਹੁਤ ਪਲਾਂਟਸ ਮੈਂ ਇਕੱਠੇ ਕਰ ਲਾਂ। ਬਹੁਤ ਧੁੱਪ ਆਉਂਦੀ ਹੈ ਸਾਹਮਣੇ, ਚੜ੍ਹਦੀ ਧੁੱਪ ਆਉਂਦੀ ਹੈਗੀ। ਤੇ ਚਲੋ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Hope so ਤੁਹਾਨੂੰ ਵੀਡੀਓ ਅੱਛੀ ਲੱਗੀ ਹੋਈ ਤਾਂ please video like, share, comment ਕਰਨਾ। ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।